ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਜੀ ਨੌ ਲੱਖੇ ਮਾਲ ਦੇ ਵਿੱਚ। ਤੁਹਾਨੂੰ ਦਿਖਾਉਂਦੇ ਮੋਬਾਈਲਾਂ ਬਹੁਤ ਜ਼ਿਆਦਾ ਸਸਤੇ ਰੇਟਾਂ ਤੇ, ਮੋਬਾਈਲਾਂ ਦੀ ਅਸੈਸਰੀ ਬਹੁਤ ਘੱਟ ਰੇਟਾਂ ਤੇ। ਜਾਂ ਤੁਸੀਂ ਮੋਬਾਈਲ ਠੀਕ ਕਰਾਉਣਾ ਹੋਵੇ, ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਆਜੋ, ਵੀਡੀਓ ਨਾਲ ਬਣੇ ਰਹੋ। ਆਹ ਸ਼ਾਪ ਬਾਈ ਉਹਨਾਂ ਦੀ, D N G mobile house, ਤੇ ਆਪਾਂ ਲੈ ਕੇ ਚੱਲਦੇ ਤੁਹਾਨੂੰ ਅੰਦਰ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਹੋ? ਕੀ ਦਿਖਾਓਗੇ ਫਿਰ ਅੱਜ?
ਹਾਂਜੀ। ਸਾਢੇ ਸੱਤ ਸੌ ਰੁਪਏ ਦਾ ਮਾਈਕ ਵਾਲਾ ਸਪੀਕਰ ਆ ਗਿਆ।
ਸਾਢੇ ਸੱਤ ਸੌ ਦਾ?
ਮਿੰਟ ਕੰਪਨੀ ਦਾ, ਜੈਨੂਨ ਚੀਜ਼ ਦਵਾਂਗੇ। ਲਾਈਟ ਵਾਲਾ ਮਾਡਲ ਹੈ ਵਿਦ ਮਾਈਕ, ਸਿਰਫ ਸਾਢੇ ਸੱਤ ਸੌ ਰੁਪਏ ਦਾ, ਪੰਜਾਹ ਵਾਟ ਦਾ ਸਪੀਕਰ।
ਸਿਰਫ?
ਸਾਢੇ ਸੱਤ ਸੌ ਦਾ।
ਬੱਲੇ ਬਾਈ।
ਆਜੋ ਅੱਗੇ। ਅਲਟਰਾ ਪ੍ਰੋ ਮੈਕਸ ਸੌ ਰੁਪਏ ਦੇ। ਜ਼ੈਬਰੋਨਿਕਸ ਹੰਡਰਡ ਪਰਸੈਂਟ ਓਰੀਜਨਲ ਆ ਗਏ ਛੇ ਸੌ ਤੀਹ ਰੁਪਏ ਦੇ।
ਛੇ ਸੌ ਤੀਹ ਦੇ।
ਇੱਕ ਸੌ ਤੀਹ ਰੁਪਏ ਦਾ ਵਨ ਪਲੱਸ ਦਾ। ਬਾਕੀ ਰੇਟ ਤੁਹਾਨੂੰ ਪਹਿਲਾਂ ਸ਼ੋਅ ਕਰਾਏ ਹੋਏ ਸੀ, ਢਾਈ ਢਾਈ ਸੌ ਰੁਪਏ।
ਢਾਈ ਢਾਈ ਸੌ ਬਾਕੀ।
ਢਾਈ ਸੌ ਰੁਪਏ, ਮਾਰਸ਼ਲ ਵੀ ਢਾਈ ਸੌ ਰੁਪਏ। ਪੀ ਨਾਈਨ ਆ ਗਿਆ ਦੋ ਸੌ ਰੁਪਏ ਦਾ।
ਓਕੇ ਵੀਰੇ।
ਇਹ ਫਲਿਕਸ ਦਾ ਹੰਡਰਡ ਪਰਸੈਂਟ ਓਰੀਜਨਲ ਹੈ, ਡੇਢ ਸੌ ਰੁਪਏ ਦਾ, ਇੱਕ ਹਫ਼ਤੇ ਦਾ ਬੈਟਰੀ ਬੈਕਅਪ। ਤਿੰਨ ਸੌ ਨੱਬੇ ਰੁਪਏ ਦਾ ਪਾਵਰ ਸੈਮਸੰਗ ਦਾ ਚਾਰਜਰ, ਪੰਤਾਲੀ ਵਾਟ ਦਾ ਚਾਰਜਰ ਸੈਮਸੰਗ ਓਰੀਜਨਲ ਤਿੰਨ ਸੌ ਨੱਬੇ ਦਾ।
ਓਕੇ।
ਇੱਕ ਸੌ ਪਚੱਤਰ ਰੁਪਏ ਦਾ ਕੇ ਨਾਈਨ ਮਾਈਕ ਆ ਗਿਆ, ਆਈਫੋਨ 'ਚ ਵੀ ਯੂਜ਼ ਕਰ ਸਕਦੇ ਹੋ, ਸਿਰਫ ਦੋ ਸੌ ਅੱਸੀ ਰੁਪਏ ਦਾ।
ਸਿਰਫ ਦੋ ਸੌ ਅੱਸੀ ਦਾ?
ਸਿਰਫ ਦੋ ਸੌ ਅੱਸੀ ਰੁਪਏ ਦਾ। ਬੋਟ ਦੇ, ਵਨ ਪਲੱਸ ਦੇ, ਬੋਟ ਦੇ ਜੈਨੂਨ ਆਰਟੀਕਲ ਆ ਗਏ ਤਿੰਨ ਸੌ ਤੀਹ ਰੁਪਏ ਦੇ।
ਓਕੇ ਜੀ।
ਨੋਇਜ਼ ਦੇ ਆ ਗਏ ਤਿੰਨ ਸੌ ਤੀਹ ਰੁਪਏ ਦੇ। ਬੋਟ ਦੇ ਆ ਗਏ, ਨਿਰਵਾਣਾ ਦੇ ਤਿੰਨ ਸੌ ਤੀਹ ਰੁਪਏ ਦੇ। ਐਪਲ ਦੇ ਡਿਸਪਲੇ ਵਾਲਾ ਮਾਡਲ ਆ ਗਿਆ ਸਾਢੇ ਚਾਰ ਸੌ ਰੁਪਏ ਦਾ।
ਓਕੇ ਜੀ।
ਆ ਸਾਰੀ ਵੈਰਾਈਟੀ ਤੁਹਾਡੇ ਲੱਗੀ ਹੋਈ ਹੈ ਸਾਹਮਣੇ। ਫਾਇਰਬੋਲਟ ਦੇ ਬਹੁਤ ਮਾਡਲ ਆ ਚੁੱਕੇ ਨੇ ਇਸ ਟਾਈਮ। ਫਾਇਰਬੋਲਟ ਦੇ ਆਰਟੀਕਲ ਚੈੱਕ ਕਰ ਲਓ, ਸਾਰੇ ਆਰਟੀਕਲ ਨੇ ਜਿੰਨੇ ਵੀ ਲੱਗੇ ਡਿਸਪਲੇ। ਗਿਆਰਾਂ ਸੌ ਪੰਜਾਹ ਰੁਪਏ ਤੋਂ ਸਟਾਰਟ ਨੇ।
ਗਿਆਰਾਂ ਸੌ ਪੰਜਾਹ ਤੋਂ ਸਟਾਰਟ ਨੇ, ਓਕੇ।
ਹਾਂਜੀ, ਗਿਆਰਾਂ ਸੌ ਪੰਜਾਹ ਤੋਂ ਸਟਾਰਟ ਨੇ। ਨੋਇਜ਼ ਦੇ ਹੰਡਰਡ ਪਰਸੈਂਟ ਓਰੀਜਨਲ ਸਾਢੇ ਸੱਤ ਸੌ ਰੁਪਏ ਦੇ।
ਸਾਢੇ ਸੱਤ ਸੌ ਦੇ?
ਸਿਰਫ ਸਾਢੇ ਸੱਤ ਸੌ ਦੇ। ਬੀਟ ਐਕਸ ਪੀ ਆ ਗਿਆ ਓਰੀਜਨਲ ਸਾਢੇ ਚਾਰ ਸੌ ਦਾ।
ਓਕੇ ਜੀ।
ਸੈਮਸੰਗ ਥ੍ਰੀ Pro ਆ ਗਿਆ ਤਿੰਨ ਸੌ ਤੀਹ ਰੁਪਏ ਦਾ।
ਤਿੰਨ ਸੌ ਤੀਹ ਰੁਪਏ ਦਾ, ਓਕੇ ਜੀ।
ਦੋ ਸੌ ਅੱਸੀ ਰੁਪਏ ਐਪਲ ਦੀ ਫਸਟ U S A genuine article ਆ ਗਿਆ ਤਿੰਨ ਸੌ ਨੱਬੇ ਰੁਪਏ ਦਾ ਫੋਰ ਸੀਰੀਜ਼ ਦੇ ਵਿੱਚ।
ਓਕੇ ਜੀ। ਓਕੇ ਜੀ।
ਐਮ ਆਈ ਦਾ ਵੀਹ ਹਜ਼ਾਰ ਐਮ ਐਚ ਪਾਵਰ ਬੈਂਕ ਸੱਤ ਸੌ ਤੀਹ ਰੁਪਏ ਦਾ।
ਓਕੇ ਜੀ।
ਮਾਰਸ਼ਲ ਦੇ A N C ਆ ਗਏ ਸਿਰਫ ਤਿੰਨ ਸੌ ਤੀਹ ਰੁਪਏ ਦੇ ਔਰ ਹੰਡਰਡ ਪਰਸੈਂਟ ਓਰੀਜਨਲ ਵਨ ਪਲੱਸ ਦੀ ਕੇਬਲਾਂ ਆ ਗਈਆਂ ਡੇਢ ਸੌ ਰੁਪਏ ਤੋਂ ਸਟਾਰਟ। ਵਨ ਹਾਂਜੀ, ਵਨ ਪਲੱਸ ਦਾ ਟੂ ਆਰ ਆ ਗਿਆ ਤਿੰਨ ਸੌ ਤੀਹ ਰੁਪਏ ਦਾ, ਏਅਰ ਸੈਵਨ ਤਿੰਨ ਸੌ ਤੀਹ ਰੁਪਏ ਦਾ, C M F ਤਿੰਨ ਸੌ ਤੀਹ ਰੁਪਏ ਦਾ।
ਡੇਢ ਸੌ ਤੋਂ ਸਟਾਰਟ। ਓਕੇ ਜੀ।
ਫੋਰ ਇਨ ਵਨ ਆ ਗਈ ਡਾਟਾ ਕੇਬਲ ਸਿਰਫ ਅਠਤਾਲੀ ਰੁਪਏ 'ਚ।
ਓਕੇ ਜੀ।
ਪਾਵਰ ਬੈਂਕ ਸਟਾਰਟਿੰਗ ਨੇ ਤਿੰਨ ਸੌ ਤੀਹ ਰੁਪਏ ਦੇ, ਮੈਗਨੇਟ ਬੈਂਕ। ਇਹ ਯੂਜ਼ ਹੋਣੇ ਗੇਮਿੰਗ ਵਾਸਤੇ। ਫੋਨ ਗਰਮ ਹੁੰਦਾ ਹੈ, ਇਹਦੇ ਨਾਲ ਫੋਨ ਠੰਡਾ ਹੋ ਜਾਏਗਾ, ਮਾਈਨਸ ਤਿੰਨ ਡਿਗਰੀ ਤੱਕ ਜਾਂਦਾ।
ਓਕੇ ਜੀ। ਕਿੰਨੇ ਦਾ ਇਹ?
ਇਹ ਸਿਰਫ ਸਾਢੇ ਚਾਰ ਸੌ ਦਾ।
ਓਕੇ।
ਸਾਢੇ ਤਿੰਨ ਸੌ ਤੋਂ ਮੈਗਸੇਫ ਸਟਾਰਟ ਨੇ।
ਓਕੇ।
ਜ਼ੈਬਰੋਨਿਕਸ ਮਿਲ ਜਾਏਗਾ, ਐਮਰਨ ਮਿਲ ਜਾਏਗਾ, ਸਾਰੇ ਬ੍ਰਾਂਡ ਅਵੇਲੇਬਲ ਨੇ।
ਰੇਟ ਬਹੁਤ ਸਹੀ ਨੇ ਬਾਈ ਉਹਨਾਂ ਦੇ।
ਹਾਂਜੀ।
ਹੋਰ ਫੋਨ ਵੀ ਹੁੰਦੇ ਬਾਈ ਉਹਨਾਂ ਕੋਲ?
ਸਾਰਾ ਕੁਝ ਹੈ। ਲੈਪਟਾਪ ਵੀ ਆ ਗਏ ਆਪਣੇ ਕੋਲ। ਲੈਪਟਾਪ ਦਿਖਾਈ।
ਲੈਪਟਾਪ ਵੀ ਆ ਗਏ।
ਲੈਪਟਾਪ ਦੀ ਰੇਂਜ ਸਟਾਰਟ ਆ ਪੰਜ ਹਜ਼ਾਰ, ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ। ਸੋਨੀ ਆ ਗਿਆ, ਡੈਲ ਆ ਗਿਆ, ਡੈਲ ਦਾ ਆਈ ਫਾਈਵ, ਆਈ ਸੈਵਨ।
ਅੱਛਾ, ਪੰਜ ਪੰਤਾਲੀ ਸੌ ਤੋਂ ਲੈਪਟਾਪ ਸਟਾਰਟ ਨੇ।
ਹਾਂਜੀ,
ਓਕੇ,
ਆਹ ਲਓ ਪੰਤਾਲੀ ਸੌ ਰੁਪਏ ਦਾ।
ਹਾਲਤ ਵੀ ਬਹੁਤ ਵਧੀਆ ਪਈ ਆ।
ਹਾਂਜੀ, ਡੈਲ ਚੱਕੀ।
ਓਕੇ ਜੀ, ਪੰਤਾਲੀ ਸੌ ਤੋਂ ਸਟਾਰਟ ਨੇ ਲੈਪਟਾਪ ਬਾਈ,
ਪੰਤਾਲੀ ਸੌ ਰੁਪਏ ਤੋਂ ਸਟਾਰਟ ਆ।
ਹਾਲਤ ਬਹੁਤ ਵਧੀਆ, ਨਵੇਂ ਪਏ ਨੇ। ਤੇ ਫੋਨ ਲੈਣਾ ਤਿੰਨ ਹਜ਼ਾਰ ਤੋਂ ਸ਼ੁਰੂ, ਪੱਚੀ ਸੌ, ਤਿੰਨ ਹਜ਼ਾਰ ਤੋਂ ਫੋਨ ਸ਼ੁਰੂ ਹੋ ਜਾਂਦਾ ਵਾ।
ਪੱਚੀ ਸੌ, ਤਿੰਨ ਹਜ਼ਾਰ ਤੋਂ ਫੋਨ ਸਟਾਰਟ ਨੇ ਸਾਡੇ ਕੋਲੋਂ, ਜਿੰਨੇ ਮਰਜ਼ੀ ਰੇਂਜ ਦਾ ਫੋਨ ਲੈ ਜਾਓ।
ਓਕੇ ਵੀਰੇ, ਨੰਬਰ ਦੱਸਿਓ ਆਪਦਾ,
ਨੌ ਗਿਆਰਾਂ ਪੰਜ ਗਿਆਰਾਂ ਛੱਬੀ ਛੱਬੀ, Naulakha trade centre, D N G mobile house.
ਐਡਰੈਸ ਬੋਲ ਦਿਓ। Okay, thank you.